ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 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 ਝੂਠ ਬੋਲਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੇ ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਪਿੰਡ ਨਵੀਆਂ ਬਾਗੜੀਆਂ ਦੇ ਵਿੱਚ ਵਿਧਾਨ ਸਭਾ ਹਲਕਾ ਕਾਦੀਆਂ ਦੇ ਇੰਚਾਰਜ ਗੁਰਇਕਬਾਲ ਸਿੰਘ ਮਾਹਲ ਜੋ ਇਹ ਪੂਰੇ ਲੋਕਾਂ ਦੇ ਨਾਲ ਪਿੰਡ ਨਵੀਆਂ ਬਾਗੜੀਆਂ ਦੇ ਵਿੱਚ ਇਕੱਤਰ ਹੋਏ ਨੇ। ਮੁੱਦਾ ਸੜਕਾਂ ਨੂੰ ਲੈ ਕੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵੱਡੇ ਪੰਦਰਾਂ ਤੋਂ ਵੀਹ ਵੀਹ ਫੁੱਟ ਦੇ ਜਿਹੜੇ ਲਗਾਤਾਰ ਲੰਬੇ ਵੱਡੇ ਟੋਏ ਪੈ ਚੁੱਕੇ ਨੇ ਔਰ ਬਹੁਤ ਹੀ ਸਥਿਤੀ ਬੇਟ ਦੀਆਂ ਸੜਕਾਂ ਦੀ ਜਿਹੜੀ ਖਰਾਬ ਹੋ ਚੁੱਕੀ ਹੈ। ਸੋ ਕਰਦੇ ਹਾਂ ਗੱਲਬਾਤ ਇਸ ਦੇ ਉੱਪਰ, ਕੀ ਟਿੱਪਣੀ ਕਰਦੇ ਨੇ ਗੁਰਇਕਬਾਲ ਸਿੰਘ ਜੀ ਮਾਹਲ। ਮਾਹਲ ਸਾਹਿਬ, ਅੱਜ ਪਿੰਡ ਨਵੀਆਂ ਬਾਗੜੀਆਂ ਦੇ ਵਿੱਚ ਬਹੁਤ ਵੱਡਾ ਇਕੱਠ ਕੀਤਾ ਹੈ, ਇਹ ਕੀ ਏਜੰਡਾ ਕੀ ਅੱਜ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਜੰਡਾ ਸਾਡਾ ਜਿਹੜਾ ਅੱਜ ਸਾਰੇ ਆਪਾਂ ਇਕੱਠ ਕੀਤੇ ਨੇ ਇਲਾਕੇ ਦੇ, ਇਕੱਲਾ ਬਾਗੜੀਆਂ ਹੀ ਨਹੀਂ, ਸਮੁੱਚੇ ਬੇਟ ਦੀਆਂ ਜਿੰਨੀਆਂ ਸੜਕਾਂ ਨੇ ਜਿਨ੍ਹਾਂ ਦੀ ਮੁਰੰਮਤ ਤੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਦੀ ਬਣੀਆਂ ਨੇ ਸੜਕਾਂ, ਉਦੋਂ ਦੀ ਰਿਪੇਅਰ ਹੋਈ ਆ। ਕਰੀਬ ਦਸ ਸਾਲ ਹੋ ਚੱਲੇ ਨੇ, ਕਿਸੇ ਸੜਕ ਦੇ ਉੱਤੇ ਟੋਕਰੀ ਮਿੱਟੀ ਦੀ ਨਹੀਂ ਪਈ। ਬਹੁਤ ਬੁਰਾ ਹਾਲ ਹੈ ਸੜਕਾਂ ਦਾ। ਪਿਛਲੇ ਸਾਲਾਂ 'ਚ ਹੜ੍ਹ ਆਏ, ਉਹਦਾ ਕਰਕੇ ਖ- ਸੜਕਾਂ ਹੋਰ ਨੁਕਸਾਨੀਆਂ ਗਈਆਂ, ਪੁਲੀਆਂ ਸਾਰੀਆਂ ਬਹਿ ਗਈਆਂ, ਪਰ ਪੰਜਾਬ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ। ਅੱਜ ਤੱਕ ਵੀ ਇੱਕ ਟੋਕਰੀ ਮਿੱਟੀ ਦੀ ਨਹੀਂ ਪਾਈ ਤੇ ਸਾਰਾ ਇਲਾਕਾ ਜਿਹੜਾ ਵਾ ਬੜਾ ਪਰੇਸ਼ਾਨ ਹੈ ਆਉਣ ਜਾਣ ਤੋਂ, ਕਿਉਂਕਿ ਹਰ ਬੰਦਾ ਅੱਜ ਕੱਲ੍ਹ ਅਵੇਅਰ ਹੈ, ਉਹਨੂੰ ਪਤਾ ਹੈ ਕਿ ਅਸੀਂ ਜੇ ਗੱਡੀ ਲਿਆਂਦੀ ਹੈ ਤੇ ਉੱਤੇ ਤਿੰਨ ਚਾਰ ਲੱਖ ਰੋਡ ਟੈਕਸ ਦੇ ਕੇ ਤੇ ਫਿਰ ਉਹਦੀ ਆਰਸੀ ਬਣਦੀ ਹੈ। ਤੇ ਜੇ ਰੋਡ ਹੀ ਹੈ ਨਹੀਂ ਤੇ ਫਿਰ ਟੈਕਸ ਸਰਕਾਰ ਕਾਹਦਾ ਲੈਂਦੀ? ਘੱਟੋ ਘੱਟ ਰੋਡ ਬਣਾਉਣੇ ਤੇ ਸਰਕਾਰ ਦਾ ਫਰਜ਼ ਹੈ ਨਾ। ਅਸੀਂ ਅੱਜ ਸਾਰੇ ਇਕੱਠੇ ਹੋਏ ਹਾਂ ਤੇ ਇੱਕ ਅਲਟੀਮੇਟਮ ਸਰਕਾਰ ਨੂੰ ਦੇਣ ਲਈ ਇਕੱਠੇ ਹੋਏ ਹਾਂ ਕਿ ਜੇ ਸਰਕਾਰ ਨੇ ਮਾਰਚ ਦੇ ਤੱਕ ਇਹ ਸੜਕਾਂ ਦਾ ਕੰਮ ਨਾ ਸ਼ੁਰੂ ਕੀਤਾ ਤਾਂ ਅਸੀਂ ਵੱਡੇ ਪੱਧਰ ਤੇ ਇਹਦਾ ਜਿਹੜਾ ਵਾ ਚਾਹੇ ਅੱਡੇ ਬੰਦ ਕਰਾਈਏ, ਰੋਡ ਬੰਦ ਕਰੀਏ, ਪ੍ਰਦਰਸ਼ਨ ਜਿਹੜਾ ਬੜੇ ਵੱਡੇ ਲੈਵਲ ਤੇ ਹੋਏਗਾ। ਜੇ ਫਿਰ ਵੀ ਸਰਕਾਰ ਨੇ ਸਾਡੀ ਨਾ ਸੁਣੀ ਤੇ ਅਸੀਂ ਹਾਈ ਕੋਰਟ ਦੇ ਰਾਹੀਂ ਆਪਣਾ ਇਨਸਾਫ ਲਵਾਂਗੇ, ਸਰਕਾਰ ਨੂੰ ਹਾਈ ਕੋਰਟ ਦੇ ਕਟਹਿਰੇ 'ਚ ਖੜੇ ਕਰਾਂਗੇ। ਕਿਉਂਕਿ ਜਦੋਂ ਅਸੀਂ ਟੈਕਸ ਦਿੰਨੇ ਆ, ਰੋਡ ਟੈਕਸ ਦਿੰਨੇ ਆ, ਤੇ ਫਿਰ ਰੋਡ ਕਿੰਨੇ ਬਣਾਉਣੇ ਨੇ? ਅੱਠ ਅੱਠ ਸਾਲ ਹੋ ਗਏ ਨੇ, ਇੱਕ ਟੋਕਰੀ ਮਿੱਟੀ ਦੀ ਨਹੀਂ ਪਈ। ਬਹੁਤ ਬੁਰਾ ਹਾਲ ਹੈ ਸੜਕਾਂ ਦਾ। ਕੋਈ ਵੀ ਸੁਵਿਧਾ ਸਰਕਾਰ ਵੱਲੋਂ ਨਹੀਂ, ਪਰ ਰੋਡ ਤੇ ਬਣਾਏ। ਜਦੋਂ ਹਰ ਬੰਦਾ ਟੈਕ ਅਸੀਂ ਗੱਡੀ ਲੈ ਕੇ ਆਉਂਦੇ ਆ ਤੇ ਉਹ ਤੇ ਆਰਸੀ ਬਣਦੀ, ਉਹਦਾ ਟੈਕਸ ਦੋ ਢਾਈ ਲੱਖ ਰੁਪਈਆ ਦੇ ਕੇ ਆਉਂਦੇ ਆ, ਸੱਤ ਪਰਸੈਂਟ ਟੈਕਸ ਦੇ ਕੇ ਆਉਂਦੇ ਆ, ਕਾਹਦੇ ਵਾਸਤੇ? ਵੀ ਇਹ ਸੜਕਾਂ ਵਧੀਆ ਵਾਸਤੇ। ਇਸ ਕਰਕੇ ਸਾਰੇ ਅੱਜ ਲੋਕਾਂ ਨੇ, ਆਪਾਂ ਸਾਰਿਆਂ ਨੇ ਰਲ ਮਿਲ ਕੇ ਸਲਾਹ ਕੀਤੀ ਕਿ ਇੱਕ ਪ੍ਰਦਰਸ਼ਨ ਕਰਕੇ ਅੱਜ ਸਿਰਫ ਚੇਤਾਵਨੀ ਦੇਣੀ ਹੈ ਸਰਕਾਰ ਨੂੰ ਕਿ ਜੇ ਤੁਹਾਂ ਸਾਡੇ ਦੋ ਮਹੀਨੇ ਦੇ ਵਿੱਚ ਵਿੱਚ ਸੜਕਾਂ ਨਾ ਬਣਾਈਆਂ ਤੇ ਅਸੀਂ ਵੱਡੇ ਪੱਧਰ ਤੇ ਇਹਦਾ ਜਿਹੜਾ ਵਾ ਪ੍ਰਦਰਸ਼ਨ ਕਰਾਂਗੇ।
ਕੀ ਲੱਗਦਾ, ਸਰਕਾਰ ਬਹੁਤ ਵੱਡੇ ਵਾਅਦੇ ਅਤੇ ਦਾਅਵਿਆਂ ਦੇ ਨਾਲ ਸਰਕਾਰ ਜਿਹੜੀ ਆਈ ਹੈ, ਬਾਨਵੇਂ ਸੀਟਾਂ ਦਿੱਤੀਆਂ ਪੰਜਾਬ ਦੇ ਲੋਕਾਂ ਨੇ, ਉਹਨਾਂ ਵਾਅਦਿਆਂ ਤੇ ਖਰੀ ਉਤਰ ਪਾ ਰਹੀ ਹੈ ਕਿ ਨਹੀਂ?
ਤੁਹਾਡੇ ਸਾਹਮਣੇ ਉੱਤਰ ਤੁਹਾਡੇ, ਤੁਸੀਂ ਮੇਰੇ ਨਾਲੋਂ ਵੱਧ ਪੱਤਰਕਾਰ ਜੇ, ਤੁਸੀਂ ਸਾਰਾ ਜ਼ਿਆਦਾ ਜਾਣਦੇ ਹੋ। ਅੱਜ ਆ ਲੋਕੀ ਸਾਰੇ ਨਾਅਰੇ ਕੀ ਮਾਰਨ ਰਹੇ ਸੀ ਕਿ ਲੋਟੂ ਸਰਕਾਰ ਮੁਰਦਾਬਾਦ, ਚੁਟਕਲੇ ਬੁਲਾਉਣ ਵਾਲੀ ਸਰਕਾਰ ਮੁਰਦਾਬਾਦ।
ਕਿਸੇ ਵੀ ਕੰਮ ਦੇ ਵਿੱਚ ਅੱਜ ਲਾਅ ਐਂਡ ਆਰਡਰ ਦਾ ਇੰਨਾ ਬੁਰਾ ਹਾਲ ਹੈ ਕਿ ਕਰੀਬ ਪਿਛਲੇ ਮਹੀਨੇ ਦੇ ਵਿੱਚ ਵਿੱਚ ਪੰਜਾਹ ਥਾਈਂ ਬੰਬ ਬਲਾਸਟ ਹੋ ਗਏ ਨੇ ਥਾਣਿਆਂ ਦੇ ਵਿੱਚ, ਤੇ ਪ੍ਰਸ਼ਾਸਨ ਜਿਹੜਾ ਪੁਲਿਸ ਪ੍ਰਸ਼ਾਸਨ ਉਹ ਵੀ ਡਰਿਆ ਪਿਆ।
ਹੂੰ
ਉਹ ਲੋਕਾਂ ਦੀ ਉਹਨਾਂ ਨੇ ਕੀ ਹਿਫਾਜ਼ਤ ਕਰਨੀ ਹੈ, ਉਹ ਆਪਣੇ ਥਾਣਿਆਂ ਦੀਆਂ ਕੰਧਾਂ ਪੰਜੀ ਪੰਜੀ ਫੁੱਟ ਉੱਚੀਆਂ ਕਰ ਰਿਹਾ ਕਿ ਸਾਡੇ ਤੇ ਕੋਈ ਬੰਬ ਨਾ ਸੁੱਟ ਦੇ। ਇਹ ਹਾਲਾਤ ਨੇ। ਤੇ ਹਰ ਬੰਦਾ ਜਿਹੜਾ ਰੋਟੀ ਖਾਂਦਾ ਹੈ ਉਹਨੂੰ ਚਿੱਠੀ ਆ ਗਈ ਹੈ ਜਾਂ ਧਮਕੀ ਆ ਗਈ ਹੈ ਕਿ ਪੈਸੇ ਦੇ ਜੇ ਤਾਂ ਤੇਰੇ ਬੱਚੇ ਜਿੰਦੇ ਛੱਡਣੇ ਨੇ। ਇਹ ਤੇ ਹਾਲਾਤ ਹੈ। ਨੌਕਰੀਆਂ ਦੇ ਵਿੱਚ ਕਿਸੇ ਨੂੰ ਕੋਈ ਨੌਕਰੀ, ਬੋਰਡ ਬੜੇ ਬੜੇ ਵੱਡੇ ਲੱਗੇ ਨੇ ਕਿ ਛਿਆਲੀ ਸੰਤਾਲੀ ਹਜ਼ਾਰ ਨੌਕਰੀ ਦਿੱਤੀ ਗਈ।
ਹੂੰ
ਛਿਆਲੀ ਹਜ਼ਾਰ ਦਾ ਮਤਲਬ ਹੈ ਕਿ ਬਾਰਾਂ ਹਜ਼ਾਰ ਪਿੰਡ ਹੈ ਤੇ ਚਾਰ ਨੌਕਰੀਆਂ ਹਰ ਪਿੰਡ 'ਚ। ਅੱਜ ਕਰੀਬ ਚਾਲੀਆਂ ਪਿੰਡਾਂ ਦੇ ਬੰਦੇ ਕੋਲੇ ਦੱਸੋ ਇੱਥੇ ਕਿਸੇ ਪਿੰਡ 'ਚ ਸਰਕਾਰੀ ਨੌਕਰੀ ਮਿਲੀ ਜੀ ਕਿਸੇ ਨੂੰ ਅੱਜ ਤੱਕ?
ਹੂੰ
ਬਿਲਕੁਲ ਜੀ। ਨਿਰਾ ਝੂਠ ਮਾਰ ਕੇ ਸਰਕਾਰ ਆ ਰਹੀ ਹੈ, ਕੋਈ ਡਿਵੈਲਪਮੈਂਟ ਨਹੀਂ ਹੈ। ਪੰਜਾਬ ਦਾ ਬੇੜਾ ਗਰਕ ਕਰਤਾ ਸਰਕਾਰ ਨੇ। ਅਸੀਂ ਤੇ ਇਹਨਾਂ ਨੂੰ ਅੱਜ ਸਿਰਫ ਸੜਕਾਂ ਦੀ ਕਰਨ ਆਏ ਆ ਤੇ ਇਹਨਾਂ ਦੇ ਤੇ ਰੋਜ਼ ਮੁੱਦੇ ਬੜੇ ਨੇ। ਮਤਲਬ ਕਿਹੜਾ ਮੁੱਦਾ ਵਾ ਜਿੱਥੇ ਆਪਾਂ ਇਹਨਾਂ ਦੇ ਉੱਤੇ ਅਸੀਂ ਇਹਨਾਂ ਨੂੰ ਪੁੱਛ ਨਹੀਂ ਸਕਦੇ? ਨਾ ਡਿਵੈਲਪਮੈਂਟ ਹੋਈ ਹੈ, ਨਾ ਕੋਈ ਲਾਅ ਐਂਡ ਆਰਡਰ ਹੈ, ਨਾ ਨੌਕਰੀਆਂ ਨੇ, ਨਾ ਸੜਕਾਂ ਦੀ ਡਿਵੈਲਪਮੈਂਟ ਹੈ, ਨਾ ਇਨਫਰਾਸਟ੍ਰਕਚਰ ਦੀ ਡਿਵੈਲਪਮੈਂਟ ਹੈ, ਮਤਲਬ ਕੁਛ ਵੀ ਨਾ ਸਿਹਤ ਸਹੂਲਤਾਂ ਦੀ ਹੈ।
ਹੂੰ
ਬੜੇ ਬੜੇ ਵੱਡੇ ਝੂਠੇ ਵਾਅਦੇ ਕੀਤੇ ਸੀ ਸਰਕਾਰ ਨੇ ਆਉਣ ਤੋਂ ਪਹਿਲਾਂ ਕਿ ਆਹ ਕਰਾਂਗੇ, ਐਮਐਸਪੀ ਕਿਸਾਨਾਂ ਦਾ। ਅੱਜ ਸਾਡੇ ਜਗਜੀਤ ਸਿੰਘ ਡੱਲੇਵਾਲ ਜੀ ਬੈਠੇ ਨੇ ਅੱਜ ਮਰਨ ਵਾਸਤੇ, ਮੇਰੇ ਕਰੀਬ ਉਹਨਾਂ ਦਾ ਅਠਤਾਲੀ ਉਣੰਜਵਾਂ ਦਿਨ ਹੋ ਗਿਆ ਅੱਜ,
ਹੂੰ
ਤੇ ਉਹਨਾਂ ਦੀ ਸਾਰ ਨਹੀਂ ਲਈ ਜਾ ਰਹੀ। ਬਹੁਤ ਹੀ ਬੁਰਾ ਹਾਲ ਹੈ ਕਿਸਾਨੀ ਦੇ ਉੱਤੇ। ਕਹਿੰਦੇ ਸੀ ਕਿ ਸਾਡੀ ਸਰਕਾਰ ਬਣਾਓ, ਅਸੀਂ ਐਮਐਸਪੀ ਚੁਟਕੀ ਦੇ ਵਿੱਚ ਦੇ ਦਿਆਂਗੇ, ਤੇ ਉਹ ਕਿੱਥੇ ਗਈਆਂ ਚੁਟਕੀਆਂ, ਕਿੱਥੇ ਗਈ ਐਮਐਸਪੀ? ਕਿਉਂ ਨਹੀਂ ਅੱਜ ਤੱਕ ਸਾਨੂੰ ਪੰਜਾਬ ਦੇ ਕਿਸਾਨਾਂ ਨੂੰ ਇਨਸਾਫ ਮਿਲ ਰਿਹਾ? ਕਿਸਾਨ ਦੀ ਗਲਤੀ ਕੀ ਹੈ ਕਿ ਉਹ ਢਿੱਡ ਪਾਲਦਾ ਸਾਰੇ ਪੰਜਾਬ ਦਾ, ਸਾਰੇ ਦੇਸ਼ ਦਾ, ਸਿਰਫ ਇਹੀ ਗਲਤੀ ਹੈ।
ਅਗਰ ਆਪਾਂ ਲਾਅ ਐਂਡ ਆਰਡਰ ਦੀ ਗੱਲ ਕਰੀਏ, ਜਿਵੇਂ ਕਿ ਤੁਸੀਂ ਦੱਸਿਆ ਕਿ ਗੁਰਦਾਸਪੁਰ ਦੇ ਵਿੱਚ ਤਿੰਨ ਜਗ੍ਹਾ ਤੇ ਬੰਬ ਜਿਹੜੇ ਸੁੱਟੇ ਗਏ ਆ ਔਰ ਪੱਪੂ ਜੈਂਤੀਪੁਰੀਏ ਦੇ ਘਰ ਤੇ ਵੀ ਜਿਹੜਾ ਬੰਬ ਨਾਲ ਹਮਲਾ ਹੋਇਆ, ਇਹ ਕੀ ਕਾਰਨ ਸਮਝਦੇ ਹੋ, ਕਮੀ ਕਿੱਥੇ ਰਹਿ ਰਹੀ ਹੈ ਸਰਕਾਰ ਕੋਲ?
ਦੇਖੋ, ਸਰਕਾਰ ਦਾ ਕੋਈ ਕੰਟਰੋਲ ਹੀ ਨਹੀਂ ਹੈ ਲਾਅ ਐਂਡ ਆਰਡਰ ਤੇ।
ਹੂੰ
ਤੇ ਇੱਕ ਜਿਹੜੀਆਂ ਏਜੰਸੀਆਂ ਨੇ ਜਾਂ ਕਹਿ ਲਓ ਸਰਕਾਰ ਦੀ ਸ਼ਹਿ ਤੇ ਨੇ, ਇੱਕ ਨਫ਼ਰਤ ਦੇ ਬੀਜ ਬੀਜੇ ਜਾ ਰਹੇ ਨੇ। ਹਿੰਦੂ ਸਿੱਖ ਦਾ ਮੁੱਦਾ ਵੀ ਨਾਲ ਨਾਲ। ਉਹ ਹੁਣ ਜੈਂਤੀਪੁਰੀਆ ਸਾਹਿਬ ਦੇ ਜਿਹੜੇ ਸੁਰਗਵਾਸੀ ਹੋ ਗਏ, ਉਹਨਾਂ ਦੇ ਬੇਟੇ ਦੇ ਘਰ ਦੇ ਉੱਤੇ ਬੰਬ ਗ੍ਰਨੇਡ ਦਾ ਹਮਲਾ ਹੋਇਆ।
ਹੂੰ
ਚਲੋ ਤੇ ਕਹਿ ਲਓ ਖੁਸ਼ਕਿਸਮਤੀ ਪਰਿਵਾਰ ਦੀ ਕਿ ਉਹ ਵਿਹੜੇ ਵਿੱਚ ਕੋਈ ਨਹੀਂ, ਨਹੀਂ ਤੇ ਜਿੱਡਾ ਵੱਡਾ ਬਲਾਸਟ ਸੀ ਮੈਂ ਉੱਥੇ ਮੌਕੇ ਤੇ ਗਿਆ, ਤੇ ਜੇ ਕੋਈ ਜਾਨੀ ਨੁਕਸਾਨ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਸੀ?
ਹੂੰ
ਇਹ ਬੜੇ ਖਤਰਨਾਕ ਮੋੜ ਨੂੰ ਪੰਜਾਬ ਨੇ ਇਹਨਾਂ ਨੇ ਤੋਰ ਦਿੱਤਾ। ਅਸੀਂ ਇਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਕੰਮਾਂ ਨੂੰ ਧਿਆਨ ਦਿਓ, ਲਾਅ ਐਂਡ ਆਰਡਰ ਬਹਾਲ ਕਰੋ, ਤਾਂ ਕਿ ਲੋਕ ਇਹ ਆਪਣਾ ਜ਼ਿੰਦਗੀ ਦੇ ਘੱਟੋ ਘੱਟ ਸਮਝਣ ਵੀ ਅਸੀਂ ਪੰਜਾਬ ਦੇ ਵਿੱਚ ਜੇ ਰਹਿੰਦੇ ਹਾਂ ਤੇ ਸਾਡੀ ਜ਼ਿੰਦਗੀ ਸੇਫ ਹੈ। ਇਹ ਉਹਨਾਂ ਨੂੰ ਵਿਸ਼ਵਾਸ ਦਿਓ ਲੋਕਾਂ ਨੂੰ। ਅੱਜ ਕਹਿ ਰਹੇ ਨੇ ਕਿ ਇੱਥੇ ਛਿਆਲੀ ਹਜ਼ਾਰ ਕਰੋੜ ਦਾ ਨਿਵੇਸ਼ ਕਰ ਦਿੱਤਾ ਏਜੰਸੀਆਂ ਨੇ, ਬਾਹਰੋਂ ਲੋਕਾਂ ਨੇ। ਦੱਸੋ ਅੱਜ ਦੇ ਮਾਹੌਲ ਦੇ ਵਿੱਚ ਕੌਣ ਆ ਬੰਦਾ ਜਿਹੜਾ ਪੈਸਾ ਲਾਏਗਾ? ਅਸੀਂ ਆ ਪਿੰਡਾਂ ਦੇ ਇੱਥੇ ਬੈਠੇ ਆ, ਪਿੰਡ ਜਿਹੜੇ ਦੇ ਵਿੱਚ ਕਿਤੇ ਕੋਈ ਝਗੜੇ ਵਾਲੀ ਕੋਈ ਰਕਬਾ ਨਹੀਂ ਲੈਂਦਾ, ਕੋਈ ਪਲਾਟ ਨਹੀਂ ਖਰੀਦਦਾ, ਤੇ ਕੌਣ ਝਗੜੇ ਵਾਲੀ ਸਟੇਟ 'ਚ ਆ ਕੇ ਪੈਸਾ ਲਏਗਾ? ਨਿਰਾ ਝੂਠ ਬੋਲਿਆ ਜਾ ਰਿਹਾ। ਅਸੀਂ ਅਪੀਲ ਕਰਦੇ ਹਾਂ ਪੰਜਾਬ ਸਰਕਾਰ ਨੂੰ ਕਿ ਪੰਜਾਬ ਦੇ ਲੋਕਾਂ ਵੱਲ ਧਿਆਨ ਦੇ। ਜੇ ਉਹਨਾਂ ਨੇ ਗਲਤੀ ਕਹਿਣਾ ਮੈਂ ਗਲਤੀ ਕਰਕੇ ਤੁਹਾਨੂੰ ਲਿਆਂਦਾ, ਤੇ ਉਹਨਾਂ ਨੂੰ ਇੰਨੀ ਵੱਡੀ ਸਜ਼ਾ ਨਾ ਦਿਓ ਕਿ ਉਹ ਮਰੀ ਜਾ।
ਅਗਰ ਆਪਾਂ ਨਸ਼ੇ ਦੀ ਗੱਲ ਕਰ ਲਈਏ ਤਾਂ ਨਸ਼ਾ ਤਕਰੀਬਨ ਉਸੇ ਤਰੀਕੇ ਨਾਲ ਟੀਕੇ ਲੱਗ ਰਹੇ ਨੇ, ਨੌਜਵਾਨ ਪੂਰੇ ਹੋ ਰਹੇ ਨੇ, ਨਸ਼ੇ ਤੇ ਕਿਤੇ ਵੀ ਕੋਈ ਵੀ ਨੱਥ ਨਹੀਂ ਪਾਈ ਗਈ। ਇਸ ਦੇ ਵਿੱਚ ਕਿਸ ਚੀਜ਼ ਦੀ ਕਮੀ ਸਮਝਦੇ ਹੋ?
ਦੇਖੋ, ਇਹਨਾਂ ਦਾ ਆਪਣਾ ਐਮਐਲਏ ਜਿਹੜਾ ਕੁੰਵਰ ਵਿਜੇ ਪ੍ਰਤਾਪ ਹੈ ਜੀ ਰਿਟਾਇਰ, ਉਹਨੇ ਸਾਫ਼-ਸਾਫ਼ ਕਹਿ ਦਿੱਤਾ ਵੀ ਪੰਜਾਬ ਸਰਕਾਰ ਨਸ਼ਾ ਵਿਕਾ ਰਹੀ ਹੈ।
ਹੂੰ
ਉਹਨੇ ਤੇ ਬਕਾਇਦਾ ਅਫਸਰਾਂ ਦੇ ਨਾਮ ਲਏ ਨੇ ਵੀ ਕਿਹੜਾ ਕਿਹੜਾ ਡੀਐਸਪੀ ਅੰਮ੍ਰਿਤਸਰ ਚ ਵਿਕਾ ਰਿਹਾ। ਤੇ ਇੱਥੇ ਵੀ ਜਦੋਂ ਕਿਤੇ ਨਸ਼ਾ ਛਡਾਊ ਦਾ ਕੈਂਪ ਲਾਉਣਾ ਹੁੰਦਾ ਐਸਐਸਪੀ ਨੇ, ਤੇ ਉਹਦੇ ਜਿਹੜਾ ਸੱਜੇ ਤੇ ਖੱਬੇ ਬੈਠਾ ਹੁੰਦਾ ਉਹ ਮੇਨ ਹੋਲਸੇਲ ਦੇ ਵਪਾਰੀ ਬੈਠੇ ਹੁੰਦੇ ਨੇ। ਪਤਾ ਸਾਰਾ ਪੁਲਿਸ ਨੂੰ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਪਤਾ ਕਿ ਕਿੱਥੇ ਆ ਨਸ਼ਾ। ਜੇ ਜ਼ਿਮੀਂਦਾਰ ਕੋਈ ਮਿੱਟੀ ਦੀ ਟਰਾਲੀ ਪੁੱਟ ਲੈਂਦਾ, ਉਹਦੇ ਤੇ ਤੇ ਉਸੇ ਵੇਲੇ ਪਰਚਾ ਹੋ ਜਾਂਦਾ, ਪਰਾਲੀ ਨੂੰ ਅੱਗ ਲਾ ਦਿੰਦਾ ਸੈਟੇਲਾਈਟ ਰਾਹੀਂ ਪਰਚਾ ਹੋ ਜਾਂਦਾ। ਤੇ ਇਹਨਾਂ ਨੂੰ ਨਹੀਂ ਪਤਾ ਵੀ ਨਸ਼ਾ ਕੌਣ ਵੇਚਦਾ? ਸਾਰਾ ਪਤਾ ਹੈ। ਪੰਜਾਬ ਦੀ ਸਰਕਾਰ ਦੀ ਰਲਾ ਮਰਜ਼ੀ ਦੇ ਨਾਲ ਨਸ਼ਾ ਵਿਕ ਰਿਹਾ। ਅਸੀਂ ਸਾਰੇ ਹੀ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਪੰਜਾਬ ਨੂੰ ਬਚਾ ਲਓ। ਜੇ ਲੋਕਾਂ ਨੇ ਤੁਹਾਨੂੰ ਬਣਾ ਦਿੱਤਾ ਤੇ ਉਹਦੇ ਵੱਲ ਧਿਆਨ ਦੇ ਲਓ। ਜਿਹੜੀ ਦਿੱਲੀ ਲਾਲੇ ਦੀ ਤੁਸੀਂ ਕਰਦੇ ਫਿਰਦੇ ਚਾਕਰੀ, ਸਾਰਾ ਪੈਸਾ ਦਿੱਲੀ ਭੇਜ ਰਹੇ ਹੋ, ਉਹਦੀਆਂ ਇਲੈਕਸ਼ਨਾਂ ਦੇ ਜਹਾਜ਼ਾਂ ਤੇ ਉਡਾ ਰਹੇ ਹੋ, ਉਹ ਬਚਾ ਲਓ ਪੰਜਾਬ ਦਾ ਪੈਸਾ, ਪੰਜਾਬ ਚ ਲਾਓ।
ਗੁਰਦਾ ਸਾਹਿਬ, ਇੱਥੇ ਪੂਰਾ ਅੱਜ ਇਕੱਠ ਹੋਇਆ ਵਾ ਸੜਕਾਂ ਨੂੰ ਲੈ ਕੇ, ਕੀ ਸਮਝਦੇ ਹੋ ਕਿ ਕਿੱਥੇ ਕਮੀ ਜਿਹੜੀ ਸਰਕਾਰ ਕੋਲੋਂ ਰਹਿ ਰਹੀ ਹੈ ਕਿ ਜਿਹੜੀਆਂ ਅਜੇ ਤੱਕ ਤਿੰਨ ਸਾਲ ਬੀਤ ਜਾਣ ਤੋਂ ਬਾਅਦ ਵੀ ਸੜਕਾਂ ਨਹੀਂ ਬਣ ਪਾ ਰਹੀਆਂ?
ਦੇਖੋ ਜੀ, ਅੱਜ ਸਾਡਾ ਇਲਾਕਾ ਲਗਭਗ ਇੱਥੇ ਆਇਆ ਹੋਇਆ। ਇਹ ਗੱਲ ਜਿਹੜੀ ਹੈ, ਜਿਹੜੀ ਸਰਕਾਰ ਹੈ, ਇਹ ਸਿਰਫ ਜੁਮਲਿਆਂ ਵਾਲੀ ਸਰਕਾਰ ਹੈ, ਗੱਲਾਂ ਬਾਤਾਂ ਸਰਕਾਰ ਹੈ। ਜਿਹੜੀ ਉਹ ਬਾਨਵੇਂ ਸੀਟਾਂ ਦੀ ਸਾਡੇ ਕੋਲ ਗਲਤੀ ਹੋਈ ਹੈ ਨਾ ਲੋਕਾਂ ਕੋਲੋਂ, ਉਹਦਾ ਪੂਰਾ ਖਮਿਆਜਾ ਸਾਨੂੰ ਭੁਗਤਣਾ ਪੈ ਰਿਹਾ। ਸਾਡੇ ਪੰਜਾਬ ਦੇ ਕਿਸਾਨ ਜੇਕਰ ਧਰਨਾ ਲਾਉਂਦੇ ਆ ਤੇ ਪੰਜਾਬ ਵਿੱਚ ਆ ਕੇ ਉਹਨਾਂ ਤੇ ਬੰਬ ਸੁੱਟੇ ਜਾਂਦੇ ਆ, ਸਾਡੇ ਨੌਜਵਾਨਾਂ ਤੇ ਗੋਲੀਆਂ ਚਲਾਈਆਂ ਜਾਂਦੀਆਂ, ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ। ਤੇ ਸਮਝ ਲਓ ਕਿ ਪੰਜਾਬ ਵਿੱਚ ਕੋਈ ਲੈਂਡ ਆਰਡਰ ਨਹੀਂ ਹੈਗਾ, ਪੰਜਾਬ ਵਿੱਚ ਹਿਟਲਰ ਰਾਜ ਚੱਲ ਰਿਹਾ। ਕਿਸੇ ਸਬੰਧ ਵਿੱਚ ਕਿਸੇ ਦੀ ਕੋਈ ਵੀ ਲਾਈਫ ਸੇਫ ਨਹੀਂ ਹੈਗੀ। ਸਾਡੀਆਂ ਫਸਲਾਂ ਜਿਹੜੀਆਂ ਉਹ ਵੀ ਨਹੀਂ ਵਿਕ ਰਹੀਆਂ। ਫਸਲਾਂ ਤੇ ਐਤਕੀਂ ਕਿੰਨੇ ਕੱਟ ਵੱਜੇ ਆ, ਕਰੋੜਾਂ ਰੁਪਿਆਂ ਦਾ ਕਿਸਾਨਾਂ ਦਾ ਨੁਕਸਾਨ ਹੋਇਆ। ਕੋਈ ਬੋਲਿਆ? ਕੋਈ ਸਰਕਾਰ ਦਾ ਬੰਦਾ ਆ ਕੇ ਕਿਸੇ ਕਿਸਾਨ ਨਾਲ ਖਲੋਤਾ? ਇਹ ਸਿਰਫ ਗੱਲੀਂ ਬਾਤੀਂ ਆ ਵੀ ਜੇ ਤੁਹਾਡਾ ਧੱਕਾ ਹੁੰਦਾ ਤੁਸੀਂ ਬੋਲੋ, ਜੇ ਕੋਈ ਕਿਸਾਨ ਬੋਲਦਾ ਤੁਹਾਨੂੰ ਵਾਪਸ ਵੀ ਕੁਝ ਨਹੀਂ ਦਿੱਤਾ ਜਾਂਦਾ।
ਪਹਿਲਾਂ ਤੇ ਐਮਐਸਪੀ ਦੀ ਗੱਲ ਸੈਂਟਰ ਦੇ ਨਾਲ ਚੱਲ ਰਹੀ ਸੀ, ਹੁਣ ਸੈਂਟਰ ਨੇ ਲਾਹ ਕੇ ਸਟੇਟ ਨੂੰ ਦੇ ਦਿੱਤੀ ਹੈ ਕਿ ਭਗਵੰਤ ਮਾਨ ਹੀ ਤੁਹਾਨੂੰ ਜਿਹੜੀ ਐਮਐਸਪੀ ਦੇਗਾ। ਤੇ ਪਹਿਲਾਂ ਇਲੈਕਸ਼ਨ ਆਉਣ ਤੋਂ ਪਹਿਲਾਂ ਪੰਜ ਮਿੰਟ 'ਚ ਐਮਐਸਪੀ ਦੇਣ ਦੇ ਵਾਅਦੇ ਕੀਤੇ ਜਾਂਦੇ ਸੀ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਸਿਰਫ ਗੱਲਾਂ ਸੀਗੀਆਂ ਕਿ ਵੋਟਾਂ ਨੂੰ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦਾ। ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਕਿ ਵੋਟ ਪਾਉਣ ਲੱਗੇ ਸੋਚ ਲਿਆ ਕਰੋ ਕਿ ਪੰਜ ਵਾ ਪੰਜ ਸਾਲ ਸਾਡੀ ਉਹ ਹਾਲਤ ਹੋਈ ਹੈ, ਦੱਸਣ ਯੋਗ ਨਹੀਂ। ਸਾਡੇ ਨੌਜਵਾਨ ਜਿਹੜੇ ਮੁੰਡੇ ਬੱਚੇ ਮਰਦੇ ਗੋਲੀ ਨਾਲ, ਦਿਲ ਨੂੰ ਦੁੱਖ ਲੱਗਦਾ ਕਿ ਜਦੋਂ ਮੈਂ ਘਰ ਬੈਠਾ, ਮੈਨੂੰ ਘਰ ਆ ਕੇ ਕੋਈ ਗੋਲੀ ਮਾਰ ਜੇ ਤੇ ਸਮਝ ਲਓ ਮੈਂ ਜਾਊਂਗਾ ਕਿੱਥੇ?
ਅਸੀਂ ਪੰਜਾਬ ਦੇ ਲੋਕ ਪੰਜਾਬ 'ਚ ਹੀ ਰਹਿ ਸਕਨੇ ਆ, ਇੱਕ ਸ਼ਾਂਤੀਪੂਰਵਕ ਤਰੀਕਾ। ਦਿੱਲੀ ਪੰਜਾਬ ਤੋਂ ਬਾਹਰ ਨਹੀਂ, ਦਿੱਲੀ ਇੰਡੀਆ ਦਾ ਹਿੱਸਾ ਹੈ। ਅਸੀਂ ਪੰਜਾਬ ਰਾਜ, ਅਸੀਂ ਇੰਡੀਆ ਦੇ ਲੋਕ ਆ। ਸਾਡਾ ਅਸੀਂ ਆਪਣੀ ਗੱਲ ਲੈ ਕੇ ਜਾ ਸਕਦੇ ਹਾਂ ਦਿੱਲੀ ਨੂੰ, ਸਾਨੂੰ ਦਿੱਲੀ ਨਹੀਂ ਜਾਣ ਦੇ, ਆਪਣੀ ਗੱਲ ਰੱਖਣ ਜਾਣ ਨਹੀਂ ਦੇ ਰਿਹਾ। ਸਾਡੇ ਭੁੱਖ ਹੜਤਾਲ ਤੇ ਡੱਲੇਵਾਲ ਸਾਹਿਬ ਬੈਠੇ ਆ, ਸਾਰਾ ਪੰਜਾਬ ਇੱਕ ਮੰਚ ਤੇ ਇਕੱਠਾ, ਕੋਈ ਜਥੇਬੰਦੀਆਂ 'ਚ ਕੋਈ ਪਾੜ ਨਹੀਂ ਜੇ। ਹੁਣ ਹੁਣ ਲਗਭਗ ਸਾਰੀਆਂ ਜਥੇਬੰਦੀਆਂ ਇੱਕ ਮੰਚ ਤੇ ਇਕੱਠੀਆਂ ਔਰ ਇਹਨਾਂ ਦੀ ਹੁਣ ਅਗਲੀ ਜਿਹੜੀ ਹੈ ਹਾਲਤ ਇਹਨਾਂ ਤੋਂ ਮਾੜੀ ਹੋਊਗੀ। ਇਹ ਸਮੇਂ ਆ ਕੇ ਦੇਖ ਲੈਣਾ ਆਪਣਾ ਕੀ ਨਤੀਜਾ ਹੋਊਗਾ ਇਹਨਾਂ ਗੱਲਾਂ ਦਾ।
ਹਾਂਜੀ ਡਾਕਟਰ ਸਾਹਿਬ, ਆਪਾਂ ਲਾਅ ਐਂਡ ਆਰਡਰ ਦੀ ਗੱਲ ਕਰਦੇ ਹਾਂ ਕਿ ਦਿਨ ਦਿਹਾੜੇ ਥਾਣਿਆਂ ਤੇ ਵੀ ਬੰਬ ਸੁੱਟੇ ਜਾ ਰਹੇ ਨੇ, ਲੋਕਾਂ ਦੇ ਘਰਾਂ 'ਚ ਬੰਬ ਸੁੱਟੇ ਜਾ ਰਹੇ ਨੇ, ਕੀ ਕਮੀ ਸਮਝਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸਾਂ ਲਾਅ ਐਂਡ ਆਰਡਰ ਦੀ ਗੱਲ ਕੀਤੀ ਆ। ਮੈਂ ਉੱਨੀ ਸੌ ਸਤੱਤਰ ਵਿੱਚ ਪਹਿਲੀ ਇਲੈਕਸ਼ਨ ਲੜੀ ਸੀਗੀ ਬਾਪੂ ਜਗਤ ਸਿੰਘ ਸੇਖਵਾਂ ਨਾਲ। ਛਿਆਲੀ ਸੰਤਾਲੀ ਸਾਲ ਹੋ ਗਏ ਨੇ। ਲਾਅ ਐਂਡ ਆਰਡਰ ਕੀ ਹੈ ਵੀ ਸਿਸਟਮ ਹੀ ਇੰਨਾ ਖਰਾਬ ਹੋ ਗਿਆ, ਗੱਲ ਕੋਈ ਨਹੀਂ ਕਰਦਾ, ਸੱਤਿਆਨਾਸ਼ ਹੋ ਗਿਆ। ਥਾਂ ਥਾਂ ਬੰਬ ਚੱਲਣ ਡੇ ਨੇ ਤੇ ਪ੍ਰਸ਼ਾਸਨ ਇਹ ਕਹਿੰਦਾ ਵੀ ਟਾਇਰ ਪਾਟ ਗਿਆ। ਉਹਨਾਂ ਨੂੰ ਲੁਕਾਉਂਦੇ ਨੇ, ਸਾਂਭਿਆ ਜਾਂਦਾ ਨੇ ਕੁਛ, ਉਹਨਾਂ ਨੂੰ ਲੁਕਾਉਂਦੇ ਨੇ ਕਿ ਟਾਇਰ ਪਾਟ ਗਿਆ ਜੀ। ਹੈਂ, ਹਰ ਥਾਂ ਹਰ ਮੋੜ ਤੇ ਗੋਲੀ ਚੰਡੀ ਮਾਰ ਕਟਾਈ ਹੋਣ ਡਈ ਆ। ਉਹ ਦਿਨ ਦੂਰ ਨਹੀਂ ਜਿੱਦਣ ਦਿਨੇ ਦੁਪਹਿਰੇ ਵੀ ਲੋਕਾਂ ਨੂੰ ਲੁੱਟਣਾ ਇੱਥੇ, ਦਿਨੇ ਦੁਪਹਿਰੇ ਲੋਕਾਂ ਨੂੰ ਲੁੱਟਣਾ। ਇਸ ਕਰਕੇ ਸਰਕਾਰ ਨਾਂ ਦੀ ਇੱਥੇ ਕੋਈ ਗੱਲ ਹੀ ਨਹੀਂ ਗੀ। ਮੈਂ ਇਹ ਗੱਲ ਕਹਿਣਾ ਕਿ ਇਹ ਪੈਸਾ ਸੈਂਟਰ ਵਾਸਤੇ ਆ, ਇਹ ਕੇਜਰੀਵਾਲ ਵਾਸਤੇ ਪੈਸਾ ਵਾ ਪੰਜਾਬ ਦਾ ਜਿਹੜਾ ਉੱਥੇ ਭੇਜਣਾ ਵਾ। ਇੱਥੇ ਹੁਣੇ ਤੁਸੀਂ ਵੇਖਣ ਡਏ ਹੋ ਆ ਸੜਕ ਵਾਸਤੇ ਮਾਹਲ ਸਾਹਿਬ ਆਏ ਨੇ, ਸਾਰਾ ਸਾਡਾ ਇਲਾਕਾ ਇਕੱਠਾ ਹੋਇਆ ਵਾ। ਕਿਸੇ ਸੜਕ ਤੇ ਇੱਕ ਟੋਕਰੀ ਬਜਰੀ ਨਹੀਂ ਪਈ ਤੇ ਨਾ ਪੈਣੀ ਆ। ਨਵੀਆਂ ਬਣਾਉਣੀਆਂ ਤੇ ਵੱਖਰੀਆਂ ਗੱਲ ਨੇ, ਟੋਕਰੀ ਬਜਰੀ ਨਹੀਂ ਪਈ ਨਾ ਪੈਣੀ ਆ, ਕਿਉਂਕਿ ਇਹ ਸਰਕਾਰ ਜਿਹੜੀ ਆ ਝੂਠ ਦੀ ਸਰਕਾਰ ਆ। ਅਸੀਂ ਲੋਕਾਂ ਨੇ ਗਲਤੀ ਕਰ ਲਈ ਆ, ਵੋਟਾਂ ਪਾਤੀਆਂ ਨੇ। ਬੰਦਾ ਡਰਾਮੇਬਾਜ਼ ਹੀ ਭਗਵੰਤ ਮਾਨ ਚੁਟਕਲੇ ਸੁਣਾ ਕੇ ਝੂਠ ਦਾ ਜਿਹੜਾ ਵਾ ਇਹਨੇ ਲਾਇਸੈਂਸ ਕੋਲ ਆ, ਉਹਦੀ ਬੜੀ ਜਾਜਨ ਬੋਲਣ ਦੀ ਆ, ਝੂਠ ਮਾਰ ਕੇ ਸਾਰੇ ਕੰਮ ਕਰ ਗਿਆ। ਇੱਕ ਕੰਮ ਨਹੀਂ ਹੋਇਆ ਕਿਸੇ ਪਿੰਡ 'ਚ, ਕਿਸੇ ਸ਼ਹਿਰ 'ਚ ਕੋਈ ਕੰਮ ਹੀ ਨਹੀਂ ਆ। ਫਲਾਈਓਵਰ ਪੁਲ ਬਣਾਏ ਨੇ ਜੋ ਬਾਦਲ ਸਾਹਿਬ ਨੇ ਕਰਤਾ, ਮੈਂ ਨਹੀਂ ਕਹਿੰਦਾ, ਮੈਂ ਅਕਾਲੀ ਦਲ ਕਹਿਣ ਡਿਆ, ਜੋ ਬਾਦਲ ਸਾਹਿਬ ਨੇ ਕਰਤਾ ਬਾਦਲ ਸਾਹਿਬ ਨੇ, ਉਹ ਇਹਨਾਂ ਕੋਲ ਨਾ ਹੋਣਾ ਵਾ। ਕੋਈ ਸਰਕਾਰ ਹੀ ਭਾਵੇਂ ਆ ਜੇ, ਜਿਹੜੀਆਂ ਉਹਨਾਂ ਨੇ ਡਿਵੈਲਪਮੈਂਟ ਕੀਤੀ ਆ, ਚਾਹੇ ਜ਼ਿਮੀਂਦਾਰ ਵਾਸਤੇ ਆ, ਚਾਹੇ ਕਿਸਾਨ ਵਾਸਤੇ ਆ, ਚਾਹੇ ਮਜ਼ਦੂਰ ਵਾਸਤੇ ਆ, ਚਾਹੇ ਦੁਕਾਨਦਾਰ ਵਾਸਤੇ ਆ, ਚਾਹੇ ਸ਼ਹਿਰਾਂ ਵਾਸਤੇ ਆ, ਉਹ ਕੋਈ ਨਹੀਂ ਕਰ ਸਕਦਾ। ਇਹਨਾਂ ਨਕਲ ਜ਼ਰੂਰ ਕੀਤੀ ਆ। ਜੇ ਕਾਂਗਰਸ ਸਰਕਾਰ ਵੀ ਆ ਗਈ ਆ, ਇਹਨਾਂ ਉਹਨਾਂ ਗੱਲਾਂ ਦੀ ਨਕਲ ਜ਼ਰੂਰ ਕਰ ਲਈ ਆ ਵੀ ਉਹਨਾਂ ਨੇ ਨਕਲ ਕਰਕੇ ਤੇ ਆਹ ਕੰਮ ਕਰ ਦਿਓ, ਵੀ ਉਹ ਪੈਨਸ਼ਨਾਂ ਲਵਾ ਦਿਓ, ਆਟਾ ਦਾ ਸਕੀਮਾਂ ਕਰ ਦਿਓ। ਇਹ ਸਾਰੇ ਦਾਅਵੇ ਜਿਹੜੇ ਇਹ ਉਹਨਾਂ ਦੇ ਸੀਗੇ ਬਾਦਲ ਸਾਹਿਬ ਦੇ, ਜਿਹੜੇ ਕਿ ਇਹ ਉਹਨਾਂ ਦੀ ਨਕਲਾਂ ਕਰਦੇ ਨੇ। ਇਸ ਕਰਕੇ ਗੱਲ ਹੈ ਕਿ ਇਹ ਭਗਵੰਤ ਮਾਨ ਸਰਕਾਰ ਇੰਨੀ ਕੁ ਫੇਲ ਆ ਵੀ ਗੱਲ ਕੋਈ ਨਹੀਂ। ਅਸੀਂ ਤੇ ਬੇਨਤੀ ਕਰਦੇ ਹਾਂ ਵੀ ਕੀ ਇਹਨੂੰ ਸਾਂਭਣਾ ਨਹੀਂਗਾ ਪੰਜਾਬ ਨੂੰ, ਇੱਥੇ ਅੱਗ ਲਾਉਣੀ ਆ, ਇਹਨੂੰ ਮਾਰ ਦੇਣਾ ਵਾ, ਸੱਤਿਆਨਾਸ਼ ਕਰ ਦੇਣਾ ਵਾ। ਮਰਨ ਕਿਨਾਰੇ ਤੇ ਪਹੁੰਚ ਗਿਆ, ਕਿੱਥੇ ਨਹੀਂ ਬੰਬ ਚੱਲਣ ਡੇ ਸੜਕਾਂ ਤੇ ਘਰਾਂ 'ਚ। ਨੰਬਰਦਾਰ ਸਾਹਿਬ ਨੇ ਗੱਲ ਕੀਤੀ, ਨੰਬਰਦਾਰ ਸਾਹਿਬ ਨੇ ਗੱਲ ਸਹੀ ਕੀਤੀ ਵੀ ਘਰਾਂ ਤੱਕ ਤੇ ਪਹੁੰਚ ਗਏ, ਸਾਡੇ ਤੱਕ ਨੂੰ ਬੰਬ ਚੱਲਣ ਡੇ ਨੇ, ਗੋਲੀਆਂ ਚੱਲਣੀਆਂ ਨੇ, ਅਸੀਂ ਘਰ ਛੱਡ ਕੇ ਕਿੱਥੇ ਜਾਣਾ ਵਾ? ਇਸ ਪੰਜਾਬ ਨੂੰ, ਇਸ ਇਲਾਕੇ ਨੂੰ, ਜਿੱਦਾਂ ਸਾਡਾ ਹਲਕਾ ਵਾ ਕਾਦੀਆਂ ਜਿਹੜਾ ਵਾ, ਇੱਥੇ ਤੇ ਬਸ ਸੱਤਿਆ ਹੀ ਨਾਸ ਆ। ਕੋਈ ਸੜਕ ਵੇਖ ਲਓ, ਕੋਈ ਡਰੇਨ ਵੇਖ ਲਓ, ਉਹ ਪੁਲ ਜਿਹੜਾ ਬਣਾਉਂਦੇ ਸੀ।
ਅਗਰ ਆਪਾਂ ਗੱਲ ਕਰ ਲਈਏ ਬਲਵੰਡੇ ਵਾਲੀ ਪੁਲੀ ਦੀ, ਹੜ੍ਹ ਪ੍ਰਭਾਵਿਤ ਹੋਈ ਉਹ ਬੈਠ ਗਈ ਸੀ, ਉਸ ਦਾ ਕੰਮ ਬਹੁਤ ਹੀ ਜ਼ਿਆਦਾ ਸਲੋਅ ਚੱਲ ਰਿਹਾ।
ਹਾਂਜੀ,
ਕੀ ਲੱਗਦਾ ਕਿ ਜਿਹੜਾ ਡੇਢ ਸਾਲ ਬਚਿਆ ਇਸ ਦੇ ਵਿੱਚ ਜਿਹੜੀ ਉਹ ਮੁਕੰਮਲ ਹੋ ਪਾਏਗੀ?
ਮੈਂ ਛੇੜੀ ਸੀ ਗੱਲ, ਜਦੋਂ ਤੁਸੀਂ ਗੱਲ ਕਰਤੀ ਹੈ, ਵਧੀਆ ਕੀਤਾ। ਉਸ ਪੁਲੀ ਬਾਰੇ ਮੈਂ ਗੱਲ ਕਰਦਾ ਵੀ ਉੱਥੇ ਪਤਾ ਨਹੀਂ ਕਿਹੜੀ ਫਰਮ ਆ, ਕਿਹੜੀ ਕੰਪਨੀ ਆ ਜਿਹਨੂੰ ਕੰਮ ਦਿੱਤਾ। ਅਸੀਂ ਰੋਜ਼ ਲੰਘਦੇ ਆ, ਦੂਜੇ ਪਾਸੇ ਟਰਾਲੀਆਂ ਖਲੋ ਕੇ, ਟਰੈਕਟਰ ਖਲੋ ਕੇ ਤੇ ਫਿਰ ਇੱਧਰੋਂ ਲੰਘਦੀਆਂ ਨੇ। ਜੇ ਉੱਧਰੀਆਂ ਖਲਿਆਰ ਕੇ ਤੇ ਫਿਰ ਦੋਵਾਂ ਪਾਸਿਓਂ ਖਲਿਆਰ ਕੇ ਤੇ ਫਿਰ ਉੱਥੇ ਕ੍ਰਾਸਿੰਗ ਹੁੰਦੀ ਆ। ਉਹ ਪੁਲੀ ਦਾ ਕੰਮ ਪਤਾ ਨਹੀਂ ਕਿਹਨੂੰ ਦੇਤਾ, ਕਿਹੜੀ ਫਰਮ ਆ, ਇੰਨਾ ਸਲੋ ਕੰਮ ਆ ਵੀ ਜਿਹੜੀ ਇੱਕ ਨਿੱਕੀ ਜਿਹੀ ਪੁਲੀ ਆ, ਕਿਹੜਾ ਪ੍ਰੋਜੈਕਟ ਆ, ਦਰਿਆ ਤੇ ਪ੍ਰੋਜੈਕਟ ਪੂਰਾ ਕਰਨਾ ਵੀ ਦ- ਉਹ ਉਹ ਵੀ ਇਹਦੇ ਨਾਲ ਵਧੀਆ ਹੋ ਜਾਂਦੇ ਆ। ਉੱਥੇ ਪੁਲੀ ਦਾ ਸੱਤਿਆਨਾਸ਼ ਇੰਨਾ ਕਿ ਵੱਖਰੀ ਗੱਲ ਆ। ਐਰਕਾਂ ਬਾਰਿਸ਼ਾਂ ਬੜੀਆਂ ਘੱਟ ਹੋਈਆਂ, ਨਹੀਂ ਤੇ ਉਹ ਪੁਲੀ ਜਿਹੜੀ ਰਹਿ ਗਈ ਮਾੜੀ ਮੋਟੀ ਉਹ ਵੀ ਚੱਲ ਜਾਣੀ ਸੀ। ਤੇ ਸਾਡਾ ਤੇ ਅੱਗੇ ਟੁੱਟ ਗਿਆ ਸੀਗਾ ਲਿੰਕ, ਗੁਰਦਾਸਪੁਰ ਨਾਲੋਂ ਸਾਡਾ ਲਿੰਕ ਟੁੱਟਿਆ ਹੈਗਾ, ਹੋਰ ਹੀ ਟੁੱਟ ਜਾਣਾ ਸੀ। ਤੇ ਹੁਣ ਵੀ ਟੁੱਟਿਆ ਹੀ ਆ ਲਿੰਕ ਸਾਡਾ, ਹੁਣ ਵੀ ਟੁੱਟਿਆ। ਉਹ ਪੁਲੀ ਕੰਪਲੀਟ ਨਹੀਂ ਹੋਈ, ਕਿੰਨੇ ਕਰਨੀ ਆ? ਬਾਕੀ ਪੁਲੀਆਂ ਹੋਰ ਬੜੀਆਂ ਟੁੱਟੀਆਂ ਨੇ, ਇੱਕ ਪੁਲੀ ਦੀ ਗੱਲ ਥੋੜੀ ਕਰਨੀ ਆ। ਜਿੰਨਾ ਵਿਕਾਸ ਆ, ਜਿੰਨਾ ਕੰਮ ਆ, ਸਾਰਾ ਰੁਕਿਆ ਵਾ ਤੇ ਕੋਈ ਖਿਆਲ ਨਹੀਂਗਾ ਵੀ ਇਹ ਕੰਮ ਕਰਨਾ। ਇਹ ਸਰਕਾਰਾਂ ਦੇ ਕੰਮ ਨੇ। ਡੱਲੇਵਾਲ ਸਾਹਿਬ ਬੈਠੇ ਨੇ, ਮੇਰੀ ਗੱਲ ਸੁਣੋ, ਉਹਨਾਂ ਦੀ ਕਿਸੇ ਨੇ ਸਾਰ ਲਈ ਆ ਯਾਰ? ਕਿਤੇ ਸਾਡੀ ਉਮਰ ਹੋ ਗਈ ਆ ਇਕਹੱਤਰ ਸਾਲ, ਬਹੱਤਰ ਸਾਲ, ਕਿਤੇ ਕਿਤੇ ਵਾਲ ਹਿਲਦਾ ਹੁੰਦਾ ਨਾ, ਮੱਖੀ ਹਿਲਦੀ ਹੁੰਦੀ ਸੀ ਤੇ ਬਾਦਲ ਸਾਹਿਬ ਜਾਂ ਸਰਕਾਰਾਂ, ਬਾਦਲ ਸਾਹਿਬ ਮੈਂ ਇੱਕ ਸੁਣਿਆ ਬੋਲਦਿਆਂ ਵੀ ਕਿਤੇ ਕੋਈ ਵੀ ਬੰਦੇ ਚਾਰ ਇਕੱਠੇ ਹੋ ਕੇ ਰੌਲਾ ਪਾਉਂਦੇ, ਅਸੀਂ ਉੱਥੇ ਪਹੁੰਚਦੇ, ਗੱਲ ਕੀ ਬਣ ਗਈ ਆ? ਹੁਣ ਦੁਨੀਆ ਮੰਨਦੀ, ਡੱਲੇਵਾਲ ਸਾਹਿਬ ਵੇਖੋ ਮਰਨ ਵਰਤ ਰਹੇ ਆ, ਉਹਦਾ ਕੋਈ ਪਤਾ ਨਹੀਂ ਲੈਣ ਡਿਆ, ਨਾ ਸੈਂਟਰ ਸਰਕਾਰ, ਨਾ ਪੰਜਾਬ ਸਰਕਾਰ, ਨਾ ਕੋਈ ਜਾਂਦਾ ਨਾ ਆਉਂਦਾ ਆ।